ਹਾਏ, ਤੇ ਜ਼ਿਆਦਾ ਟਾਈਮ ਨਾ ਹੋ ਗਿਆ ਨਾ। ਹਜੇ ਤਾਂ ਸਾਢੇ ਗਿਆਰਾਂ ਹੀ ਹੋਏ ਆ। ਸੌਂ ਜਾਂਦੀ ਆ। ਹਾਏ, ਟਾਈਮ ਨਾ ਹੋ ਗਿਆ ਹੈ। ਹਜੇ ਤੇ ਇੱਕ ਹੀ ਵੱਜਾ ਵਾ।
ਉਹ ਗੁਰਲੀਨ,
ਅੱਜ ਨੀਂਦ ਨਹੀਂ ਆਉਂਦੀ ਮੈਨੂੰ।
ਕੀ ਹੋਇਆ ਵਾ? ਕੀ ਕਰਨ ਡਈ ਆ? ਇਕੱਲੀ ਗੱਲਾਂ ਕਰੀ ਜਾਣ ਡਈ ਆ।
ਮੈਂ ਇਹ ਕਹਿਣ ਡਈ ਆ, ਤੁਸੀਂ ਵੇਖੋ ਤੁਹਾਡੇ ਫੋਨ 'ਚ ਕੀ ਟਾਈਮ ਹੋਇਆ, ਮੇਰੇ ਤੇ ਹਜੇ ਇੱਕ ਹੀ ਵੱਜਾ ਵਾ। ਅੱਗੇ ਮੈਂ ਵੇਖਿਆ ਸਾਢੇ ਗਿਆਰਾਂ ਹੀ ਹੋਏ ਸੀ।
ਲੈ, ਇੱਕ ਹੀ ਵੱਜਾ ਵਾ। ਤੈਨੂੰ ਕੀ ਐਵੇਂ ਬੜਾ ਬੜਾ ਉੱਠਣ ਡਈ ਆ? ਸੌਂ ਜਾ ਚੁੱਪ ਕਰਕੇ ਯਾਰ।
ਮੈਂ ਤਾਂ ਡਈ ਆ, ਮੈਂ ਕਹਿਣ ਡਈ ਆ ਸਵੇਰੇ ਮੈਂ ਸਕੂਲੇ ਜਾਣਾ ਵਾ ਤੇ ਕੰਮ ਜਿਹੜਾ ਮੰਮੀ ਨੇ ਵੰਡਿਆ ਨਾ, ਉਹ ਮੈਂ ਸਾਰਾ ਆਪਣਾ ਕਰਕੇ ਜਾਣਾ ਵਾ।
ਹੂੰ।
ਮੈਂ ਕਿ ਕੋਈ ਗੱਲ ਨਹੀਂ ਕਰਾਉਣੀ ਹੈਗੀ।
ਉਹ ਬਾਬਾ ਸੌਂ ਜਾ, ਇਸ ਹਿਸਾਬ ਨਾਲ ਤਾਂ ਤੂੰ ਜੇ ਰਾਤ ਨਾ ਸੁੱਤੀ ਤੇ ਸਵੇਰੇ ਤੂੰ ਸਕੂਲੇ ਜਾ ਕੇ ਸੌਂ ਜਾਣਾ ਵਾ। ਮੈਨੂੰ ਵੀ ਸੌਣ ਦੇ ਯਾਰ, ਨੀਂਦ ਆਉਂਦੀ ਹੈ।
ਸਮਝੋ ਤੁਹਾਨੂੰ ਕਿਹੜੀ ਗੱਲ ਆ, ਸੌਂਦੀ ਪਈ ਏ।
ਹਾਂ।
ਤੇ ਅਲਾਰਮ ਲਾ ਦਿਓ, ਮੈਂ ਤਾਂ ਲਾ ਆਪਣੇ ਤੇ ਲਾਇਆ, ਆਪਣੇ ਤੇ ਵੀ ਲਾ ਦਿਓ, ਠਾ ਦਿਓ ਮੈਨੂੰ।
ਲੈ।
ਚਲੋ ਏਦਾਂ ਕਰਨੀ ਆ, ਚਾਹ ਬਣ ਗਈ, ਮੰਮੀ ਨੂੰ ਆਨੀ ਵੀ ਚਾਹ ਪੀ ਲਈਏ ਪਹਿਲਾਂ, ਫਿਰ ਬਾਕੀ ਕੰਮ ਬਾਅਦ ਵਿੱਚ ਕਰਨੇ ਆ। ਮੰਮੀ ਜੀ, ਆ ਲਓ ਚਾਹ।
ਬਹਿ ਜਾ, ਤੂੰ ਵੀ ਪੀ ਲਾ। ਗੁਰਲੀਨ ਉੱਠੀ ਨਹੀਂ ਅਜੇ?
ਪਤਾ ਨਹੀਂ ਮੰਮੀ, ਆਪੇ ਉੱਠ ਪੈਂਦੇ ਨੇ। ਜੇ ਕਹੋ ਤੇ ਮੈਂ ਆਵਾਜ਼ ਮਾਰਦਾ।
ਨਹੀਂ ਨਹੀਂ, ਆਪੇ ਉੱਠ ਪੈਣਾ, ਆਵਾਜ਼ ਨਾ ਮਾਰ ਤੂੰ।
ਠੀਕ ਹੈ, ਤੁਸੀਂ ਪੀ ਲਓ ਚਾਹ ਫਿਰ।
ਆਏ ਹਾਏ, ਇਹਨੂੰ ਬੰਦ ਕਰ ਛੱਡਣਾ, ਕੀ ਵੱਜਣ ਡਿਆ?
ਠੀਕ ਆ, ਠੀਕ ਆ।
Gurleen, ਉਹ ਗੁਰਲੀਨ,
ਪਰ ਸੌਂਦੇ ਕੀ ਹੈ ਯਾਰ?
ਉਹ ਯਾਰ ਛੇ ਵੱਜ ਗਏ ਉਹ, ਉੱਠ ਤਾਂ।
ਹੈਂ?
ਛੇ ਵੱਜ ਗਏ ਆ, ਡਿਊਟੀ ਨਹੀਂ ਜਾਣਾ ਹੈਗਾ?
ਤੇ ਪਹਿਲਾਂ ਕਿਉਂ ਨੀ ਉਠਾ ਲਿਆ? ਮੈਂ ਤਾਂ ਕਿਹਾ ਸੀ ਪੰਜ ਵਜੇ ਮੈਨੂੰ ਉਠਾ ਦਿਓ।
ਯਾਰ ਜਿੰਨੇ ਵਜੇ ਤੱਕ ਤੂੰ ਅਲਾਰਮ ਲਾਇਆ ਸੀ ਉਨੇ ਵਜੇ ਤੱਕ ਵੱਜਣਾ ਸੀ। ਚੱਲ ਉੱਠ ਤਾਂ ਹੁਣ, ਮੁੜ ਕੇ ਤੂੰ ਸਾਢੇ ਸੱਤ ਡਿਊਟੀ ਵੀ ਜਾਣਾ ਵਾ।
ਪੰਦਰਾਂ ਸਿਆਪਾ ਕਰਨਾ ਜੇ ਕੰਮ।
ਵੇਖ ਲੈ ਗੁਰਜੀਤ, ਅਜੇ ਤੱਕ ਉੱਠੀ ਨੀ ਗੀ। ਇਹਨੂੰ ਪਤਾ ਵੀ ਆ ਵੀ ਮੈਂ ਸਕੂਲ ਜਾਣਾ ਵਾ ਤੇ ਮੁੜ ਕੇ ਇਹਦੇ ਕੋਲ ਕੰਮ ਨਹੀਂ ਹੋਣਾ ਤੇ ਇਹਨੇ ਖਿਜੀ ਪੈਣਾ, ਮੁੜ ਕੇ ਸਾਡੇ ਨਾਲ ਲੜਨਾ ਵਾ ਇਹਨੇ।
ਹਾਂਜੀ ਮੰਮੀ ਜੀ, ਇਹ ਤੇ ਗੱਲ ਹੈ।
ਤੇ ਪਰ ਤੂੰ ਨਾ ਬੋਲੀ ਇਹਦੇ ਗਾੜੀ ਕੁਛ ਵੀ, ਜੇ ਬੋਲੇਗੀ ਤੇ।
ਨਹੀਂ, ਮੈਂ ਨਹੀਂ ਬੋਲਦੀ। ਮੰਮੀ, ਮੈਂ ਨਾ ਹੁਣ ਠੰਡੇ ਠੰਡੇ ਕੰਮ ਕਰ ਲਾਂ, ਝਾੜੂ ਫੇਰ ਲਾਂ।
ਆਹੋ ਪੁੱਤ, ਫੇਰ ਲਾ, ਮੁੜ ਕੇ ਨਾ ਧੁੱਪ ਚੜ ਜਾਣੀ ਆ।
ਮੰਮੀ, ਕੀ ਸਵੇਰੇ ਸਵੇਰੇ ਡੇ ਜੇ ਗੱਲਾਂ ਕਰਨ?
ਕੁਛ ਵੀ ਨੀ ਪੁੱਤ, ਅਸੀਂ ਤੇ ਕੋਈ ਗੱਲ ਵੀ ਨਹੀਂ ਕੀਤੀ।
ਗੁਰਜੀਤ, ਚਾਹ ਬਣੀ ਆ ਤੇ ਮੈਨੂੰ ਵੀ ਦੇ ਦੇ।
ਬਣੀ ਤੇ ਨਹੀਂ ਹੈਗੀ ਚਾਹ, ਤੇ ਏਦਾਂ ਕਰ ਵੀ ਤੂੰ ਗੁਰਲੀਨ ਬਣਾ ਲਾ ਆਪਣੇ ਜੋਗੀ।
ਉਹ ਤਾਂ ਮੰਮੀ ਮੈਨੂੰ ਵੀ ਪਤਾ ਬਣਾ ਲੈਣੀ, ਮੈਂ ਤਾਂ ਉਦਾਂ ਕਿਹਾ ਚਲ ਜੇ ਬਣੀ ਆ ਤੇ ਪੀ ਲੈਣੀ ਆ, ਬਣਾ ਕੇ ਪੀ ਲੈਣੀ, ਮੈਨੂੰ ਕਿਹੜੀ ਮੈਨੂੰ ਕਿਹੜਾ ਲੱਭਦਾ ਨਾ ਕਿਤੇ ਇੰਨਾ ਸੁੱਖ ਨਹੀਂ ਆ ਤੇ ਬੰਦਾ ਆਪਣਾ ਖੇਸ ਹੀ ਜੋੜ ਦੇ। ਆਂਦੇ ਨੇ ਵੀ ਚੱਲ ਕਰ ਲਈਏ। ਤੇਰਾ ਨਹੀਂ ਏਦਾਂ ਕਰਨੀ ਆ, ਟਾਈਮ ਪੌਣੇ ਸੱਤ ਹੋ ਗਏ ਆ ਤਾਂ ਅੱਠ ਵਜੇ ਨੂੰ ਮੈਂ ਨਿਕਲਣਾ, ਹਜੇ ਮੈਂ ਨਹਾਉਣਾ ਧੋਣਾ ਵੀ ਆ। ਚਾਹ ਨਾਲ ਨਾ ਬਿਸਕੁਟ ਖਾ ਲੈਣੀ ਆ ਤੇ ਏਦਾਂ ਕਰਾਂਗੀ ਉੱਥੋਂ ਕੰਟੀਨ 'ਚ ਰੋਟੀ ਖਾ ਲਾਂਗੀ। ਜੇ ਮੈਂ ਇੱਥੇ ਲਾਉਣ ਡੈ ਪਈ ਨਾ ਤੇ ਸਾਰੇ ਟੱਬਰ ਦੀਆਂ ਲਾਉਣੀਆਂ ਪੈਣੀਆਂ ਮੈਨੂੰ। ਚੱਲ ਮਣਾ ਛੇਤੀ ਕਰ। ਹਜੇ ਤੱਕ ਨਾ ਰੋਜ਼ ਵੀ ਨਹੀਂ ਉੱਠ ਕੇ ਆਈ। ਮੈਂ ਕਿਹਾ ਚੱਲ ਦਬਦਾ ਤਿਆਰ ਕਰ ਦਿੰਦੀ ਇਹਨੂੰ, ਸਕੂਲੇ ਘੱਲ ਦਿੰਦੀ ਆ।
ਰੋਜ਼ ਨੂੰ ਨਾ ਚੜਾ ਤੇ ਆਈ ਆ, ਪਰ ਅੱਜ ਨਾ ਉਹ ਕੁੜੀ ਠੀਕ ਨਹੀਂ ਲੱਗਣ ਡਈ। ਗੁਰਲੀਨ ਨੂੰ ਜਾ ਕੇ ਆਨੀ ਆ। ਗੁਰਲੀਨ!
ਹਾਂਜੀ ਮੰਮੀ, ਦੱਸੋ।
ਤੈਨੂੰ ਨਾ ਇੱਕ ਗੱਲ ਕਵਾਂ, ਗੁੱਸਾ ਨਾ ਕਰੀ। ਕੁੜੀ ਨਾ ਅੱਜ ਖੰਗਣ ਡਈ ਤੇ ਏਦਾਂ ਕਰ, ਏਸੀ ਬੰਦ ਕਰ ਛੱਡ ਹੁਣ ਤੂੰ।
ਮੰਮੀ, ਮੈਂ ਤੁਹਾਨੂੰ ਦੱਸਾਂ ਨਾ, ਏਸੀ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਤੈਨੂੰ ਨੀਂਦ ਨਹੀਂ ਨਾ ਆਉਂਦੀ ਤੇ ਕੁੜੀ ਠੀਕ ਨਹੀਂ, ਉਹਨੂੰ ਬੁਖਾਰ ਵੀ ਲੱਗਣ ਡਿਆ ਸੀਗਾ ਤੇ ਉੱਤੋਂ ਪੇਪਰ ਨੇ ਤੇ ਜ਼ਿਆਦਾ ਬਿਮਾਰ ਹੋ ਗਈ ਤੇ ਫਿਰ ਕੀ ਕਰੇਂਗੀ?
ਚੱਲ ਇਹ ਆ ਵੀ ਅੱਜ ਟਾਈਮ ਨਾਲ ਵਿਹਲੀ ਹੋਊਂਗੀ, ਕੰਮ ਵੀ ਵੰਡਿਆ ਗਿਆ, ਚੰਗਾ ਆ। ਰੈਸਟ ਕਰ ਲਾਂਗੀ ਦੁਪਹਿਰੇ ਘੜੀ, ਨਾਲ ਕੰਮ ਵੀ ਸਾਰਾ ਕਰਦੀ ਹਾਂ ਤੇ ਦੀਦੀ ਕੋਲ ਬੇਇੱਜ਼ਤੀ ਵੀ ਕਰਾਉਣੀ ਹਾਂ ਵਾਧੂ ਦੀ। ਇਹ ਵਧੀਆ ਆ ਮੰਮੀ ਨੇ ਜਿਹੜਾ ਕੰਮ ਵੰਡ ਦਿੱਤਾ ਹੈ।
ਮੰਮੀ, ਸਾਰੇ ਏਸੀ ਚਲਾਉਂਦੇ ਆ, ਅਸੀਂ ਹਲੋ ਕਰ ਤੇ ਨਹੀਂ ਚਲਾਉਂਦੇ ਹੈਗੇ।
ਏਸੀ ਚਲਾਉਣ ਦੀ ਨਹੀਂ ਗੱਲ ਹੈਗੀ, ਤੂੰ ਚਲਾ ਕੇ ਭਾਵੇਂ ਬੈਠੀ ਰਿਹਾ ਕਰ, ਪਰ ਕੁੜੀ ਨਿਆਣੀ ਆ, ਤੂੰ ਆਪਣਾ ਨਾ ਸੋਚਿਆ ਕਰ, ਉਹਦਾ ਵੀ ਸੋਚ ਲਿਆ ਕਰ ਨਾ ਥੋੜਾ ਬਹੁਤਾ। ਮੁੜ ਕੇ ਚੂ ਡਾਕਟਰਾਂ ਨੂੰ ਪੈਸੇ ਦੇਣੇ ਆ।
ਤੇ ਕੋਈ ਗੱਲ ਨਹੀਂ ਮੰਮੀ, ਦਵਾਈ ਤੇ ਮੈਂ ਲਿਆ ਕੇ ਦੇਣੀ ਆ, ਤੁਹਾਨੂੰ ਕਾਹਦਾ?
ਦਵਾਈ ਤੇ ਤੂੰ ਹੀ ਲਿਆ ਕੇ ਦੇਣੀ, ਸਾਨੂੰ ਵੀ ਪਤਾ ਵਾ, ਪਰ ਨਿਆਣਾ ਠੈਸਲ ਜੇ ਨਾ ਫਿਰ, ਜੇ ਗੁਰਲੀਨ ਨਿਆਣਾ ਠੈਸਲ ਜੇ ਨਾ ਤੇ ਫਿਰ ਬਾਅਦ ਚ ਨਿਆਣੇ ਦੀ ਉਹੋ ਜਿਹੀ ਸਿਹਤ ਨਹੀਂ ਬਣਦੀ ਹੈਗੀ।
ਚਲੋ ਠੀਕ ਹੈ, ਚੰਗਾ ਬਾਬਾ, ਮੈਨੂੰ ਬਹੁਤਾ ਗਿਆਨ ਨਾ ਦਿਓ, ਮੈਂ ਵੀ ਲੇਟ ਹੋਣ ਡਈ ਆ, ਮੇਰਾ ਟਾਈਮ ਹੋ ਗਿਆ ਵਾ। ਪਰਸ ਲਿਆਵਾਂ।
ਇਹਨੂੰ ਤਾਂ ਕੋਈ ਸਿੱਧੀ ਵੀ ਗੱਲ ਕਹੀਏ ਨਾ ਤੇ ਇਹਨੇ ਪੁੱਠੀ ਲੈਣੀ ਹੁੰਦੀ ਆ, ਇਹਦਾ ਕੁਛ ਨਹੀਂ ਹਾਲ।
ਰੋਜ਼ ਦਾ ਵੀ ਨਾ ਕੋਈ ਹਾਲ ਹੈ ਨਹੀਂ ਆ, ਜਦੋਂ ਮੈਂ ਕੋਈ ਐਨਕ ਲੈਂਦੀ ਆ ਕਿਤੇ ਤੇ ਕਿਤੇ ਲਾ ਕੇ ਤੇ ਸੁੱਟ ਦਿੰਦੀ ਆ। ਮੈਂ ਨਹੀਂ ਨਿਆਣਾ ਵਾ, ਕੀ ਕਹਿਣਾ ਵਾ।
ਇਦਾਂ ਕਰਨੀ, ਕੱਪੜੇ ਧੋਨੀ ਆ, ਵਾਹਵਾ ਹੀ ਹੋਏ ਨੇ ਜਮਾ।
ਗੁਰਜੀਤ!
ਹਾਂਜੀ।
ਕੀ ਕਰਨ ਲੱਗੀ ਆ?
ਕੱਪੜੇ ਲੱਗੀ ਹਾਂ ਮੰਮੀ ਧੋਣ।
ਗੁਰਜੀਤ, ਏਦਾਂ ਕਰ, ਪਹਿਲਾਂ ਨਾ ਮੈਨੂੰ ਰੋਟੀ ਦੇ, ਮੈਂ ਖਾਣੀ, ਮੇਰੇ ਦਿਲ ਨੂੰ ਕੁਛ ਹੋਣ ਡਿਆ, ਮੈਂ ਦਵਾਈ ਖਾਣੀ ਆ ਬਾਅਦ ਚ।
ਕੋਈ ਨੀ ਮੰਮੀ, ਦੇ ਦੇਣੀ ਤੁਹਾਨੂੰ ਪਹਿਲਾਂ ਰੋਟੀ, ਫਿਰ ਬਾਅਦ ਚ ਕੱਪੜੇ ਧੋ ਲੈਣੀ ਆ।
ਆਹੋ, ਜਾ ਲੈ ਕੇ ਆ।
ਏਦਾਂ ਕਰਨੀ, ਮੰਮੀ ਨੂੰ ਰੋਟੀ ਦੇ ਹੀ ਦਿੰਦੀ ਆ। ਹਾਏ, ਰੋਟੀਆਂ ਦੀਦੀ ਪਕਾ ਕੇ ਨਹੀਂ ਗਈ, ਲੱਗਦਾ ਆਪ ਪਕਾ ਕੇ ਲੈ ਗਈ ਹੈ ਤੇ ਬਾਕੀ ਪਕਾ ਕੇ ਨਹੀਂ ਗਈ। ਉਹ ਫੇਰ ਹੁਣ ਮੈਨੂੰ ਪਕਾਉਣੀਆਂ ਪੈਣੀਆਂ। ਦੱਸਨੀ ਮੈਂ ਮੰਮੀ ਨੂੰ। ਮੰਮੀ!
ਕੀ ਗੱਲ ਹੋ ਗਈ? ਹੌਲੀ ਬੋਲ।
ਤੇ ਬੋਲਾਂ ਨਾ ਮੈਂ ਉੱਚੀ?
ਕਿਉਂ, ਕੀ ਗੱਲ ਆ?
ਅੱਜ ਕਿਹਦੀ ਵਾਰੀ ਸੀ ਰੋਟੀਆਂ ਲਾਉਣ ਦੀ?
ਉਹ ਗੁਰਲੀਨ ਦੀ ਵਾਰੀ ਸੀ ਅੱਜ।
ਤੇ ਵੇਖ ਲਓ ਫਿਰ, ਪਕਾ ਕੇ ਨਹੀਂ ਗਈ ਉਹ, ਫਿਰ ਹੁਣ ਮੈਨੂੰ ਖਪਣਾ ਪੈਣਾ ਨਾ। ਮੈਂ ਤੇ ਆਪਣੇ ਵੰਡੇ ਦਾ ਕੰਮ ਕਰ ਲਿਆ ਝਾੜੂ ਪੋਚੇ ਦਾ।
ਕਿਉਂ, ਪਕਾ ਕੇ ਕਿਉਂ ਨਹੀਂ ਗਈ ਉਹ?
ਉਹ ਮੈਨੂੰ ਨਹੀਂ ਹੁਣ ਪਤਾ, ਉਹ ਆਏਗੀ ਤੇ ਉਹਨੂੰ ਪੁੱਛ ਲਿਓ।
ਜੇ ਉਹਨੇ ਪਕਾਈ ਨਹੀਂ ਤੇ ਫਿਰ ਉਹ ਭਾਵੇਂ ਆਪ ਵੀ ਭੁੱਖੀ ਚਲ ਗਈ ਹੋਵੇ।
ਹੁਣ ਮੈਨੂੰ ਤੇ ਪਕਾਉਣੀਆਂ ਪੈਣੀਆਂ, ਇਹਨੂੰ ਅੱਡ ਹੋਣ ਦਾ ਚਾਅ ਸੀ ਜੇ ਸਾਰਾ ਮੈਂ ਉਹ ਸਿਰ ਸੜਾਉਣਾ ਸੀ ਤੇ।
ਨਹੀਂ ਤੇ ਏਦਾਂ ਕਰਦੀ ਵੀ ਲੱਭਦੀ ਆ ਤੇ ਦੋ ਚਾਰ ਲਾ ਜਾਂਦੀ।
ਉਹਦੀ ਭਾਜੀ ਦੀਆਂ ਵੀ ਨਹੀਂ ਲਾਈਆਂ ਵੀ, ਮੈਨੂੰ ਲੱਗਦਾ ਆਪ ਵੀ ਉਹ ਭੁੱਖੀ ਚਲ ਗਈ ਆ। ਅੱਜ ਪਹਿਲਾ ਦਿਨ ਹੀ ਕੰਮ ਦਾ ਤੇ ਕੰਮ ਕਰਕੇ ਨਹੀਂ ਗਈ।
ਆਹੋ, ਤੇ ਜਦੋਂ ਤੇਰੇ ਸਿਰ ਤੇ ਹੁੰਦਾ ਸੀ ਰੋਟੀ ਪਾਣੀ ਦਾ, ਉਦੋਂ ਰੋਟੀ ਨਹੀਂ ਮਿਲਦੀ ਹੁੰਦੀ ਤੇ ਕਿਤਨਾ ਘਰ ਸਾਰਾ ਚੁੱਕਣੇ ਲੈਂਦੀ ਸੀਗਾ।
ਤੇ ਹੁਣ ਆਂਦੀ ਹੋਣੀ ਹੈ ਵੀ ਮੈਂ ਨਾ ਹੀ ਲਾ ਕੇ ਜਾਵਾਂ, ਜੇ ਲਾਉਣੀਆਂ ਤੇ ਫਿਰ ਸਾਰੇ। ਮੰਮੀ, ਜੇ ਕੋਈ ਸਮਝਣ ਵਾਲਾ ਹੋਏ ਤੇ ਫੇਰ ਹੀ ਆ। ਮੈਂ ਤੇ ਕਿਹਾ ਨਹੀਂ ਕੰਮ ਵੰਡ ਲਈ, ਆਪ ਹੀ ਦੀਦੀ ਕਹਿੰਦੇ ਸੀ ਵੀ ਕੰਮ ਵੰਡਣਾ ਹੈ ਤੇ ਮੈਂ ਕਿਹਾ ਚੱਲ ਵੰਡ ਲਓ।
ਚੱਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਵੀ ਪਤਾ ਵਾ ਵੀ ਉਹ ਹੀ ਆਂਦੀ ਸੀਗੀ।
ਵੀ ਤੁਸੀਂ ਤੇ ਪੋਲੇ ਜੇ ਮੂੰਹ ਨਾਲ ਕਹਿਤਾ ਵੀ ਚੱਲ ਕੋਈ ਗੱਲ ਨਹੀਂ ਆ। ਚਾਹ ਵਾਲੇ ਭਾਂਡੇ ਵੀ ਮੈਂ ਮਾਂਜੇ, ਜੇ ਕੁੜੀ ਨੂੰ ਪਰੌਂਠੀ ਲਾ ਕੇ ਦਿੱਤੀ ਆ, ਚਕਲਾ ਵੇਲਣਾ ਵੀ ਉੱਥੇ ਪਿਆ ਰਹਿਣ ਦਿੱਤਾ ਏ, ਉਹ ਵੀ ਸਲੈਬ ਸਾਰੀ ਮੈਂ ਸਾਫ਼ ਕੀਤੀ। ਕੀ ਗੱਲ, ਕੋਈ ਮੇਰੇ ਸਿਰ ਸਹਾਣ ਆ? ਚਾਹੇ ਮੈਂ ਲੋਹੇ ਦੀ ਬਣੀ, ਸਾਰਾ ਕੰਮ ਮੈਂ ਹੋ ਕਰਾਂ। ਜੇ ਅੱਡ ਹੋਣ ਦਾ ਚਾਅ ਸੀ ਤੇ ਫਿਰ ਆਪਣੇ ਵੰਡੇ ਦਾ ਕਰਕੇ ਜਾਂਦੀ। ਆਏਗੀ ਤੇ ਗੱਲ ਕਰਿਓ।
ਇਹ ਵੀ ਸੱਚੀ ਕਲਪਣ ਡਈ ਆ। ਇਹ ਵੀ ਕੀ ਕਰੇ, ਸਾਰਾ ਕੰਮ ਕਰਦੀ ਆ ਤੇ ਨਾਲੇ ਛਿੱਤਰ ਖਾਂਦੀ ਆ ਉਹਦੇ ਕੋਲ। ਆਉਂਦੀ ਆ ਤੇ ਮੈਂ ਅੱਜ ਗੱਲ ਕਰਦੀ ਆ ਨਾ ਉਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਲਵ ਗੁਰਲੀਨ ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।